ਦੋਸਤੋ, ਕੀ ਭੂਤ ਪ੍ਰੇਤ, ਚੁੜੇਲਾਂ, ਬੁਰੀਆਂ ਆਤਮਾਵਾਂ, ਮਸਾਣੀਆਂ, ਕੀ ਇਹ ਸੱਚਮੁੱਚ ਹੁੰਦੀਆਂ ਨੇ? ਕੀ ਕੋਈ ਕਾਲਾ ਜਾਦੂ ਆਪਣੇ ਤੇ ਕਰ ਸਕਦਾ ਜਾਂ ਸਿਰਫ ਇਹ ਇੱਕ ਮਨ ਦੇ ਭੁਲੇਖੇ ਹੀ ਨੇ? ਜੇ ਨਹੀਂ ਤਾਂ ਕਿਉਂ ਕੁਝ ਲੋਕਾਂ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਰਾਤ ਨੂੰ ਸੁੱਤੇ ਪਏ ਹੁੰਦੇ ਨੇ, ਜਿਵੇਂ ਕੋਈ ਚੀਜ਼ ਉਹਨਾਂ ਨੂੰ ਪੈਰ ਤੇ ਲੱਤ ਤੋਂ ਫੜ ਕੇ ਘੜੀਸਣਾ ਸ਼ੁਰੂ ਕਰ ਦਿੰਦੀ ਆ, ਬਾਹਾਂ ਨੂੰ, ਹੱਥਾਂ ਨੂੰ ਆ ਕੇ ਦੱਬ ਲੈਂਦੀ ਆ, ਛਾਤੀ ਦੇ ਉੱਤੇ ਆ ਕੇ ਬੈਠ ਜਾਂਦੀ ਆ, ਸਾਹ ਔਖਾ ਆਉਣ ਲੱਗ ਜਾਂਦਾ ਤੇ ਗਲੇ ਨੂੰ ਘੁੱਟਣਾ ਸ਼ੁਰੂ ਕਰ ਦਿੰਦੀ ਆ। ਤੇ ਬੰਦਾ ਜਿਹਦੇ ਨਾਲ ਇਹ ਹੋ ਰਿਹਾ ਹੁੰਦਾ, ਉਹ ਬਹੁਤ ਹੱਥ ਪੈਰ ਮਾਰਨ ਦੀ ਕੋਸ਼ਿਸ਼ ਕਰਦਾ, ਪਰ ਉਹਦੇ ਤੋਂ ਹਿੱਲਿਆ ਨਹੀਂ ਜਾਂਦਾ। ਉਹ ਆਵਾਜ਼ ਕੱਢਣ ਦੀ, ਕਿਸੇ ਨੂੰ ਆਪਣੇ ਬੁਲਾਉਣ ਦੀ ਵੀ ਕੋਸ਼ਿਸ਼ ਕਰਦਾ, ਆਵਾਜ਼ ਵੀ ਨਹੀਂ ਨਿਕਲਦੀ ਮੂੰਹ ਚੋਂ। ਇਹ ਕਿਉਂ ਹੁੰਦਾ? ਇਹਦੇ ਪਿੱਛੇ ਕੀ ਕਾਰਨ ਨੇ? ਇਹਦੇ ਲਈ ਆਪਾਂ ਨੂੰ ਕੀ ਕਿਸੇ ਤਾਂਤਰਿਕ ਜਾਂ ਬਾਬੇ ਦੇ ਕੋਲ ਜਾਣਾ ਚਾਹੀਦਾ ਜਾਂ ਫਿਰ ਕਿਸੇ ਮਨੋਵਿਗਿਆਨਿਕ ਡਾਕਟਰ ਦੇ ਕੋਲ ਦਿਖਾਉਣਾ ਚਾਹੀਦਾ? ਇਹ ਸਾਰਾ ਇਸ ਵੀਡੀਓ ਦੇ ਵਿੱਚ ਅੱਜ ਮੈਂ ਡਿਸਕਸ ਕਰੂੰਗਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਜਾਂ ਜੇ ਤੁਹਾਡੇ ਨਾਲ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਵਾਕਾ ਹੋਇਆ, ਜੇ ਕਿਸੇ ਨੇ ਇਸ ਤਰ੍ਹਾਂ ਐਕਸਪੀਰੀਅੰਸ ਕੀਤਾ ਇਹ ਸਾਰਾ, ਤਾਂ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਨਾਲ ਕਿਸ ਤਰ੍ਹਾਂ ਹੁੰਦਾ ਰਿਹਾ ਜਾਂ ਬਚਪਨ ਦੇ ਵਿੱਚ ਹੁੰਦਾ ਸੀ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰੀਏ। ਦੋਸਤੋ, ਮੇਰੇ ਕੋਲ ਇੱਕ ਕੇਸ ਆਇਆ, 35 ਸਾਲ ਦਾ ਸੀ ਉਹ ਮੁੰਡਾ। ਉਹਦੇ ਨਾਲ ਇਹ ਤਿੰਨ ਚਾਰ ਵਾਰ ਇਹ ਘਟਨਾ ਹੋ ਚੁੱਕੀ ਸੀ। ਉਹ ਕਿਸੇ ਬਾਬੇ ਕੋਲ ਗਏ, ਜਦੋਂ ਕਿਸੇ ਨੇ ਦੱਸਿਆ ਵੀ ਇਸ ਤਰ੍ਹਾਂ ਮੇਰੇ ਨਾਲ ਹੋ ਰਿਹਾ, ਤਾਂ ਉਹਨਾਂ ਨੂੰ ਕਿਸੇ ਨੇ ਸਲਾਹ ਦਿੱਤੀ ਕਿਸੇ ਸਿਆਣੇ ਨੂੰ ਦਿਖਾਓ। ਬਾਬੇ ਕੋਲ ਜਦੋਂ ਗਏ ਉਹ, ਬਾਬੇ ਦੇ ਕੋਲ ਜਾ ਕੇ ਬੈਠ ਗਏ। ਬਾਬੇ ਨੇ ਮੰਤਰ ਪੜ੍ਹਨਾ ਸ਼ੁਰੂ ਕਰਤਾ ਤੇ ਖੋਪੜੀ ਤੇ ਹੱਡੀਆਂ ਜਿਹੀਆਂ ਘੁਮਾਉਣ ਲੱਗ ਗਿਆ। ਤੇ ਥੋੜ੍ਹੀ ਦੇਰ ਬਾਅਦ ਮੋਰ ਦੇ ਫੰਗ ਜਿਹੇ ਉਹਦੇ ਸਿਰ ਤੇ ਮਾਰ ਕੇ, ਮੰਤਰ ਜਿਹਾ ਮਾਰ ਕੇ ਕਹਿੰਦਾ, ਤੁਹਾਡੇ ਤੇ ਕੋਈ ਬੁਰੀ ਕਸਰ ਹੋਈ ਹੋਈ ਆ ਤੇ ਇਹ ਕਿਸੇ ਗੁਆਂਢੀ ਦਾ ਕੰਮ ਆ ਤੁਹਾਡੇ ਤੇ, ਇਹਦੇ ਤੋਂ ਜੇ ਖਹਿੜਾ ਛੁਡਾਉਣਾ ਤਾਂ ਤੁਹਾਨੂੰ ਮਤਲਬ ਜੋ ਮੈਂ ਦੱਸਦਾ ਉਵੇਂ ਉਵੇਂ ਕਰਨਾ ਪਊਗਾ। ਤਾਂ ਉਹਨਾਂ ਨੇ ਬਾਬੇ ਨੂੰ ਕਿਹਾ ਵੀ ਹਾਂਜੀ ਬਾਬਾ ਜੀ, ਦੱਸੋ ਵੀ ਮਤਲਬ ਇਹਦਾ ਕੀ ਅਸੀਂ ਉਪਾਅ ਕਰੀਏ, ਵੀ ਕਿਵੇਂ ਖਹਿੜਾ ਛੁਡਾਈਏ ਇਹਦੇ ਤੋਂ। ਬਾਬੇ ਨੇ ਉਹਨਾਂ ਨੂੰ ਮਤਲਬ ਸਮਾਨ ਲਿਖ ਕੇ ਦੇ ਦਿੱਤਾ। 40,000 ਦਾ ਉਹ ਸਮਾਨ ਸੀ, ਘੱਟੋ ਘੱਟ 40-45 ਹਜ਼ਾਰ ਦਾ। ਤਾਂ ਫਿਰ ਉਹ ਬਾਬੇ ਨੂੰ ਕਹਿਣ ਲੱਗ ਗਏ ਵੀ ਅਸੀਂ ਘਰੇ ਸਲਾਹ ਕਰਕੇ ਤੁਹਾਨੂੰ ਦੱਸਾਂਗੇ ਵੀ ਮਤਲਬ ਕਰਨਾ ਕੀ ਅੱਗੇ, ਵੀ ਫੇਰ ਆਵਾਂਗੇ ਅਸੀਂ। ਬਾਬਾ ਵੀ ਸਮਝ ਗਿਆ ਵੀ ਸ਼ਿਕਾਰ ਹੱਥ ਚੋਂ ਚਲਾ ਗਿਆ। ਤੇ ਘਰ ਦੇ ਫਿਰ ਉਹਦੇ ਜਦੋਂ ਘਰੇ ਕੋਈ ਰਿਸ਼ਤੇਦਾਰ ਲੈ ਗਿਆ ਸੀ ਉਹਨਾਂ ਨੂੰ ਬਾਬੇ ਕੋਲ, ਘਰੇ ਉਹਨਾਂ ਨੇ ਜਦ ਸਲਾਹ ਕੀਤੀ ਵੀ ਇੰਨਾ ਮਤਲਬ ਬਾਬਾ ਤਾਂ ਇੰਨਾ 40,000 ਮੰਗਦਾ, ਵਿੱਚ ਕੋਈ ਜਿਹੜਾ ਪੜ੍ਹਿਆ ਲਿਖਿਆ ਬੰਦਾ ਸੀ ਉਹਨੇ ਸਲਾਹ ਦਿੱਤੀ ਤੁਸੀਂ ਡਾਕਟਰ ਨੂੰ ਦਿਖਾਓ। ਤਾਂ ਉਹ ਫਿਰ ਮੇਰੇ ਕੋਲ ਆਏ। ਉਹਨੇ ਮੈਨੂੰ ਜੋ ਬਿਆਨ ਕੀਤਾ, ਕਹਿੰਦਾ ਮੈਂ ਇੱਕ ਦਿਨ ਮਤਲਬ ਘਰ ਵਾਲੀ ਨੂੰ ਆਪਣੀ ਛੱਡ ਕੇ ਆਇਆ ਸੀ ਪੇਕੇ, ਤੇ ਰਾਤ ਦੇ ਜਿਵੇਂ 7-8 ਵੱਜ ਗਏ ਉਹਨੂੰ ਮੁੜਦੇ ਨੂੰ। ਰੋਟੀ ਖਾਧੀ 9 ਕੁ ਵਜੇ, 10 ਕੁ ਵਜੇ ਫਿਰ ਉਹ ਐਂਡਰਾਇਡ ਜਿਹੜਾ ਟੀਵੀ ਆ, ਉਹਦੇ 'ਤੇ ਕੋਈ ਮੂਵੀ ਦੇਖਣ ਲੱਗ ਗਿਆ। 12 ਕੁ ਵੱਜ ਗਏ ਉਹਨੂੰ ਦੇਖਦੇ ਦੇਖਦੇ, ਨਹੀਂ ਸੁੱਤਾ ਉਸ ਟਾਈਮ 12 ਕੁ ਵਜੇ ਤੱਕ। ਫਿਰ ਜਦ 12 ਕੁ ਵਜੇ ਉਹਦੀ ਅੱਖ ਲੱਗੀ, 15-20 ਮਿੰਟ ਬਾਅਦ ਉਹਨੂੰ ਇਸ ਤਰ੍ਹਾਂ ਦਾ ਵਾਕਾ ਹੋਇਆ ਉਹਦੇ ਨਾਲ। ਕਹਿੰਦਾ ਮੈਨੂੰ ਜਿਵੇਂ ਕੋਈ ਚੀਜ਼ ਮੇਰੇ ਉੱਤੇ ਆ ਕੇ ਬੈਠ ਗਈ। ਪਹਿਲਾਂ ਮੇਰੇ ਲੱਤ ਤੋਂ ਫੜ ਕੇ ਉਹਨੇ ਮੈਨੂੰ ਖਿੱਚਣਾ ਸ਼ੁਰੂ ਕੀਤਾ, ਫਿਰ ਉਹਨੇ ਮੈਨੂੰ ਆ ਕੇ ਛਾਤੀ 'ਤੇ ਬੈਠ ਗਈ, ਉਹਨੇ ਮੈਨੂੰ ਦੱਬ ਲਿਆ ਆ ਕੇ, ਤੇ ਮੇਰਾ ਸਾਹ ਘੁੱਟਣਾ ਸ਼ੁਰੂ ਹੋ ਗਿਆ। ਮੈਨੂੰ ਮਤਲਬ ਸਾਹ ਔਖਾ ਹੋਣ ਲੱਗ ਗਿਆ, ਜਿਵੇਂ ਬਸ ਮੈਨੂੰ ਹੁਣ ਇਹ ਮਾਰ ਦੂਗੀ ਇਹ ਚੀਜ਼ ਜਿਹਨੇ ਮੈਨੂੰ ਦੱਬ ਲਿਆ ਆ ਕੇ, ਜਿਹੜੀ ਉਹਨੂੰ ਦਿਸ ਰਿਹਾ ਸੀ ਉਸ ਟਾਈਮ ਭੂਤ ਪ੍ਰੇਤ ਜਿਹੜਾ ਵੀ ਉਹਦੀ ਕਲਪਨਾ ਦੇ ਵਿੱਚ। ਤੇ ਉਹ ਹੱਥ, ਕਹਿੰਦਾ ਮੈਂ ਹੱਥ ਪੈਰ ਮਾਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਮੇਰੇ ਤੋਂ ਹਿੱਲਿਆ ਨਹੀਂ ਸੀ ਜਾ ਰਿਹਾ। ਕਹਿੰਦਾ ਮੈਂ ਆਵਾਜ਼ ਮਾਰਨ ਦੀ ਵੀ ਕੋਸ਼ਿਸ਼ ਕੀਤੀ ਬੇਬੇ ਬਾਪੂ ਨੂੰ, ਆਪਣੇ ਮਾਂ-ਬਾਪ ਜਿਹੜੇ ਉਹ ਦੂਜੇ ਕਮਰੇ 'ਚ ਪਏ ਸੀ, ਇਹ ਇਕੱਲਾ ਪਿਆ ਸੀ ਉਸ ਕਮਰੇ ਦੇ ਵਿੱਚ ਉਸ ਦਿਨ, ਕਿਉਂਕਿ ਘਰ ਵਾਲੀ ਉਹਦੀ ਤੇ ਬੱਚੇ ਗਏ ਹੋਏ ਸੀ। ਕਹਿੰਦਾ ਉਹ ਆਵਾਜ਼ ਮੈਂ ਕੱਢਣ ਦੀ ਕੋਸ਼ਿਸ਼ ਕੀਤੀ, ਨਾ ਉਹ ਨਿਕਲੇ। 5-7 ਮਿੰਟ ਇਸ ਤਰ੍ਹਾਂ ਦਾ ਇਹ ਸੀਨ ਹੋਇਆ ਤਾਂ ਮੈਂ ਬਹੁਤ ਘਬਰਾ ਗਿਆ ਉਸ ਤੋਂ ਬਾਅਦ। ਤੇ ਹੁਣ ਮੇਰਾ ਇਕੱਲੇ ਸੌਣ ਨੂੰ ਵੀ ਦਿਲ ਨਹੀਂ ਕਰਦਾ, ਮਤਲਬ ਡਰ ਲੱਗਦਾ ਹੁਣ ਮੈਨੂੰ ਇਕੱਲੇ ਪੈਣ ਤੋਂ ਵੀ ਉਹ ਚੀਜ਼ ਮੈਨੂੰ ਕਿਤੇ ਦੁਬਾਰਾ ਆ ਕੇ ਨਾ ਫੜ ਲਵੇ ਮੈਨੂੰ। ਤਾਂ ਉਹ ਬਹੁਤ ਮਤਲਬ ਮਨ ਦੇ ਵਿੱਚ ਡਰਿਆ ਹੋਇਆ ਸੀ ਇਸ ਘਟਨਾ ਤੋਂ ਬਾਅਦ। ਪਹਿਲਾਂ ਵੀ ਉਹਦੇ ਨਾਲ ਇੱਕ ਦੋ ਵਾਰੀ ਇਹ ਘਟਨਾ ਹੋ ਚੁੱਕੀ ਸੀ, ਕਿਉਂਕਿ ਇਹ ਇਸੇ ਕਰਕੇ ਉਹ ਬਾਬੇ ਕੋਲ ਗਏ ਸੀਗੇ। ਤਾਂ ਮੈਂ ਉਹਨੂੰ ਹਿਪਨੋਟਾਈਜ਼ ਕੀਤਾ, ਜਿਹੜਾ ਹਿਪਨੋਥੈਰੇਪੀ ਸੈਸ਼ਨ ਦਿੱਤਾ, ਤਾਂ ਉਹ ਸੌਂ ਗਿਆ। ਤਾਂ ਉਹਨੂੰ ਸਾਰਾ ਮੈਂ ਜਿਹੜਾ ਭੂਤ ਜਿਹੜਾ ਚਿੰਬੜਿਆ ਹੋਇਆ ਸੀ ਉਹ ਦਿਖਾਇਆ ਤੇ ਉਹਨੂੰ ਅੱਗ ਲਾ ਕੇ ਸਾੜਤਾ ਤੇ ਨਾਲ ਉਹਨੂੰ ਮੈਂ ਮੈਡੀਸਨ ਦਿੱਤੀ। ਤਾਂ 2 ਮਹੀਨੇ ਦਾ, 3 ਮਹੀਨੇ ਟਰੀਟਮੈਂਟ ਜਦੋਂ ਚੱਲਿਆ ਉਹਨੂੰ, ਉਸ ਤੋਂ ਬਾਅਦ ਇਸ ਤਰ੍ਹਾਂ ਦਾ ਕੋਈ ਦੁਬਾਰਾ ਵਾਕਾ ਨਹੀਂ ਹੋਇਆ ਜਿਹੜਾ ਉਹਨੂੰ ਇਸ ਤਰ੍ਹਾਂ ਰਾਤ ਨੂੰ ਹੁੰਦਾ ਸੀ। ਤੇ ਹੁਣ ਉਹ ਇਕੱਲਾ ਵੀ ਸੌਣਾ ਸ਼ੁਰੂ ਕਰਤਾ ਉਹਨੇ, ਮਤਲਬ ਕਦੇ ਉਸ ਤਰ੍ਹਾਂ ਉਹਨੂੰ ਫੀਲ ਨਹੀਂ ਹੋਇਆ ਜਿਹੜਾ ਡਰ ਉਹ ਉਹਨੂੰ ਪਹਿਲਾਂ ਮਹਿਸੂਸ ਹੁੰਦਾ ਸੀ ਰਾਤ ਨੂੰ। ਤੇ ਉਹ ਬਿਲਕੁਲ ਹੁਣ ਨੋਰਮਲ ਜ਼ਿੰਦਗੀ ਬਤੀਤ ਕਰ ਰਿਹਾ। ਤਾਂ ਇਹ ਸਾਰਾ ਜਿਹੜਾ ਵਾਕਾ ਹੈ, ਫਿਨੋਮਨਾ, ਇਹਨੂੰ ਕਹਿੰਦੇ ਕੀ ਨੇ ਜਿਹੜਾ ਇਹ ਹੁੰਦਾ? ਪੰਜਾਬੀ ਜਿਹੜਾ ਆਪਾਂ ਲੋਕਲ ਲੈਂਗੁਏਜ ਇਹਨੂੰ ਦਬਾਅ ਵੀ ਕਹਿ ਦਿੰਦੇ ਆ ਵੀ ਦਬਾਅ ਪੈ ਗਿਆ ਬੰਦੇ ਨੂੰ। ਕਈਆਂ ਦਬਾਅ ਦੇ ਵਿੱਚ ਕੂਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਹੂ ਹੂ ਉੱਚੀ, ਮਤਲਬ ਬਹੁਤ ਉੱਚੀ ਡਰ ਦੇ ਵਿੱਚ। ਕਈਆਂ ਦੀ ਆਵਾਜ਼ ਹੀ ਨਹੀਂ ਨਿਕਲਦੀ, ਮਤਲਬ ਚੀਜ਼ ਜਿਹੜੀ ਉਹ ਉਹਨਾਂ ਦੇ ਮਨ ਤੇ ਜਿਹੜਾ ਫੀਅਰ ਇੰਨਾ ਕ੍ਰੀਏਟ ਹੋ ਜਾਂਦਾ, ਦਾਬਾ ਜਿਹਨੂੰ ਕਹਿੰਦੇ ਨੇ ਪੈ ਗਿਆ, ਮਤਲਬ ਬੰਦਾ ਨਾ ਹਿੱਲ ਸਕਦਾ, ਨਾ ਆਵਾਜ਼ ਨਿਕਲਦੀ ਹੈ ਉਸ ਟਾਈਮ ਉਹਦੀ ਕੋਈ। ਇਹਨੂੰ ਕਹਿੰਦੇ ਕੀ ਨੇ? ਇਹਨੂੰ ਕਹਿੰਦੇ ਨੇ ਸਲੀਪ ਪੈਰਾਲਿਸਿਸ, ਮਤਲਬ ਨੀਂਦ ਦੇ ਵਿੱਚ ਇੱਕ ਤਰ੍ਹਾਂ ਦਾ ਇਹ ਅਧਰੰਗ।
ਐਕਚੁਅਲ ਅਧਰੰਗ ਨਹੀਂ ਹੁੰਦਾ। ਅਧਰੰਗ ਦੇ ਵਿੱਚ ਤਾਂ ਜਿਹੜੇ ਆਪਣੇ ਕੌਨਸ਼ੀਅਸ 'ਚ ਹੁੰਦਾ, ਉਹਦੇ 'ਚ ਤਾਂ ਹੱਥ ਪੈਰ ਆਪਣੇ ਖੜ੍ਹ ਜਾਂਦੇ ਨੇ, ਪਰ ਇਹ ਕੁਝ ਦੇਰ ਲਈ ਹੁੰਦਾ, ਹੁੰਦਾ ਨੀਂਦ ਦੇ ਵਿੱਚ ਆ, ਤਾਂ ਕਰਕੇ ਇਹਦਾ ਨਾਮ ਸਲੀਪ ਪੈਰਾਲਿਸਿਸ ਕਿਹਾ ਜਾਂਦਾ। ਤੇ ਇਹਦੇ ਹੋਣ ਦੇ ਪਿੱਛੇ ਕਾਰਨ ਕੀ ਨੇ, ਕਿਉਂ ਹੁੰਦਾ ਹੈ, ਕਿਹਨਾਂ ਲੋਕਾਂ ਨੂੰ ਹੁੰਦਾ? ਤਿੰਨ ਚਾਰ ਇਹਦੇ ਮੁੱਖ ਜਿਹੜੇ ਕਾਰਨ ਨੇ। ਇੱਕ ਤਾਂ ਜਿਹੜੇ ਬੰਦੇ ਨੀਂਦ ਪੂਰੀ ਨਹੀਂ ਲੈਂਦੇ, ਉਹਨਾਂ ਨੂੰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਜਾਂ ਦੂਜੇ ਜਿਹੜੇ ਕੋਈ ਸ਼ਿਫਟ ਦੇ ਵਿੱਚ ਕੰਮ ਕਰਦੇ ਨੇ, ਕਦੇ ਉਹਨਾਂ ਦੀ ਨਾਈਟ ਸ਼ਿਫਟ ਡਿਊਟੀ ਆ ਗਈ, ਕਦੇ ਡੇ ਸ਼ਿਫਟ ਆ ਗਈ, ਉਹਦੇ ਨਾਲ ਉਹਨਾਂ ਦਾ ਜਿਹੜਾ ਨੀਂਦ ਦਾ ਜਿਹੜਾ ਸਾਈਕਲ ਆ ਉਹ ਡਿਸਟਰਬ ਹੋ ਜਾਂਦਾ, ਤਾਂ ਉਹਨਾਂ ਨੂੰ ਇਹ ਹੋਣ ਦੇ ਬਹੁਤ ਚਾਂਸਸ ਨੇ। ਤੀਜਾ, ਜਾਂ ਜੇ ਕੋਈ ਬੰਦਾ ਮਾਨਸਿਕ ਤੌਰ ਤੇ ਪਰੇਸ਼ਾਨ ਆ, ਡਿਪਰੈਸ਼ਨ ਦੇ ਵਿੱਚ ਆ, ਉਹਨੂੰ ਇਹਦੇ ਹੋਣ ਦੇ ਬਹੁਤ ਜ਼ਿਆਦਾ ਚਾਂਸ ਨੇ। ਚੌਥਾ, ਜਿਨ੍ਹਾਂ ਨੂੰ ਬਾਈਪੋਲਰ ਡਿਸਆਰਡਰ, ਪੈਨਿਕ ਡਿਸਆਰਡਰ, ਇਸ ਤਰ੍ਹਾਂ ਦੀਆਂ ਜਿਹੜੀਆਂ ਮਾਨਸਿਕ ਸਮੱਸਿਆਵਾਂ ਨੇ। ਪੈਨਿਕ ਡਿਸਆਰਡਰ ਤੇ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਚੈੱਕ ਕਰ ਸਕਦੇ ਹੋ ਮੇਰੀ। ਉਹਨਾਂ ਨੂੰ ਇਹ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ। ਤੇ ਪੰਜਵਾਂ ਜਿਹੜਾ ਕਾਰਨ ਆ ਨਾਰਕੋਲੈਪਸੀ, ਜਿਨ੍ਹਾਂ ਨੂੰ ਇਹ ਨਾਰਕੋਲੈਪਸੀ ਪ੍ਰੋਬਲਮ ਹੁੰਦੀ ਆ, ਨੀਂਦ ਬਹੁਤ ਜ਼ਿਆਦਾ ਆਉਂਦੀ ਆ, ਮਤਲਬ ਨੀਂਦ ਦਾ ਦੌਰਾ ਹੀ ਪੈ ਜਾਂਦਾ ਇੱਕ ਤਰ੍ਹਾਂ ਦੇ ਨਾਲ, ਮਤਲਬ ਦਿਨ ਦੇ ਟਾਈਮ ਵੀ ਮਤਲਬ ਰਜਿਸਟ ਕਰਨੀ ਔਖੀ ਹੋ ਜਾਂਦੀ ਆ। ਇਹਨਾਂ ਜਿਹੜੇ ਲੋਕਾਂ ਨੂੰ ਇਹ ਹੋਵੇ ਪ੍ਰੋਬਲਮ, ਉਹਨਾਂ ਨੂੰ ਡਰਾਈਵਿੰਗ ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਨੀਂਦ ਦੀ ਉਹਨਾਂ ਨੂੰ ਮਤਲਬ ਝੂਟਾ ਹੀ ਵੱਜਦਾ ਇੱਕ ਤਰ੍ਹਾਂ ਨਾਲ, ਮਤਲਬ ਓਵਰਪਾਵਰ ਕਰ ਲੈਂਦੀ ਉਹਨਾਂ ਤੇ ਨੀਂਦ ਜਿਹੜੀ ਹੁੰਦੀ ਆ, ਤਾਂ ਉਹ ਐਕਸੀਡੈਂਟ ਕਰਵਾ ਸਕਦੇ ਨੇ। ਤਾਂ ਇਹ ਇਹਨਾਂ ਦੇ ਪ੍ਰਮੁੱਖ ਕਾਰਨ ਨੇ ਜਿਨ੍ਹਾਂ ਕਰਕੇ ਪ੍ਰੋਬਲਮ ਆ ਸਕਦੀ ਆ। ਤੇ ਹੁਣ ਮੈਂ ਤੁਹਾਨੂੰ ਦੱਸਾਂਗਾ ਇਹਦੇ ਹੋਣ ਦੇ ਪਿੱਛੇ ਕਾਰਨ ਕੀ ਆ ਐਗਜ਼ੈਕਟ। ਇਹ ਤਾਂ ਇਹਦੇ ਮਤਲਬ ਕਾਰਨ ਨੇ, ਹੁੰਦਾ ਕਿਉਂ ਹੈ ਇਹ, ਮਤਲਬ ਨੀਂਦ ਦੇ ਵਿੱਚ ਆਪਾਂ ਨੂੰ ਇਹ। ਜਦੋਂ ਆਪਾਂ ਸੌਂ ਰਹੇ ਹੁੰਦੇ ਹਾਂ, ਨੀਂਦ ਦੀਆਂ ਆਪਣੀਆਂ ਚਾਰ ਪ੍ਰਮੁੱਖ ਸਟੇਜਾਂ ਨੇ ਜਿਹਦੇ 'ਚ ਆਪਾਂ ਨੀਂਦ ਪੂਰੀ ਕਰਦੇ ਹਾਂ। ਪਹਿਲੀ ਜਿਹੜੀ ਸਟੇਜ ਆ 10-15 ਮਿੰਟ ਦੀ ਆ, ਜਦੋਂ ਆਪਾਂ ਸੌਂ ਹੀ ਰਹੇ ਹੁੰਦੇ ਹਾਂ। ਦੂਜੀ ਸਟੇਜ ਦੇ ਵਿੱਚ ਆਪਣੀ ਜਿਹੜੀ ਹਾਰਟ ਬੀਟ ਆ ਘਟਣੀ ਸ਼ੁਰੂ ਹੋ ਜਾਂਦੀ ਆ, ਇਹ ਸਟੇਜ ਘੰਟਾ ਕੁ ਚੱਲਦੀ ਆ। ਉਸ ਤੋਂ ਬਾਅਦ ਜਿਹੜੀ ਤੀਜੀ ਸਟੇਜ ਆਉਂਦੀ ਆ ਨੌਨ ਰੈਮ, ਉਹਨੂੰ ਕਹਿੰਦੇ ਨੇ non rapid eye movement sleep. ਇਹਦੇ ਵਿੱਚ ਬੰਦੇ ਦੇ ਜਿਹੜੇ ਮਸਲ ਨੇ ਬਿਲਕੁਲ ਰਿਲੈਕਸ ਹੋ ਜਾਂਦੇ ਨੇ, ਢਿੱਲੇ ਪੈ ਜਾਂਦੇ ਨੇ ਤੇ ਬਲੱਡ ਪ੍ਰੈਸ਼ਰ ਘੱਟ ਜਾਂਦਾ, ਸਾਹ ਵੀ ਘੱਟ ਜਾਂਦਾ ਜਿਹੜਾ ਤੇਜ਼ ਤੇਜ਼ ਚੱਲਦਾ ਹੁੰਦਾ, ਮਤਲਬ ਬਿਲਕੁਲ ਬੰਦਾ ਰਿਲੈਕਸ ਹੋ ਕੇ ਸੌਂ ਜਾਂਦਾ, ਗੂੜ੍ਹੀ ਨੀਂਦ ਚਲਾ ਜਾਂਦਾ। ਤੇ ਇਸ ਤੋਂ ਜਿਹੜੀ ਅਗਲੀ ਸਟੇਜ ਆ ਚੌਥੀ, REM ਉਹਨੂੰ ਕਹਿੰਦੇ ਨੇ, ਉਹਦੇ ਵਿੱਚ ਦਿਮਾਗ ਜਿਹੜਾ ਆਪਣਾ ਉਹ ਜਾਗਦਾ ਹੁੰਦਾ, ਜਾਗਦਾ ਮਤਲਬ ਹੋਰ ਜ਼ਿਆਦਾ ਕੌਨਸ਼ੀਅਸ ਹੋ ਜਾਂਦਾ। ਤੇ ਇਹਦੇ ਵਿੱਚ ਹੀ ਇਹ ਪ੍ਰੋਬਲਮ ਆਉਂਦੀ ਹੈ ਜਿਹੜੀ ਸਲੀਪ ਪੈਰਾਲਿਸਿਸ ਦੀ, ਜਦੋਂ ਤੀਜੀ ਤੋਂ ਚੌਥੀ ਸਟੇਜ ਦੇ ਵਿੱਚ ਬੰਦਾ ਐਂਟਰ ਕਰਦਾ, ਜਦੋਂ ਸਹੀ ਤਰ੍ਹਾਂ ਸ਼ਿਫਟ ਨਹੀਂ ਹੋ ਪਾਉਂਦਾ, ਉਦੋਂ ਇਹ ਪ੍ਰੋਬਲਮ ਆਉਂਦੀ ਆ।
ਇਸੇ ਸਟੇਜ ਦੇ ਵਿੱਚ ਜਿਹੜੀ ਰੈਮ ਆ ਸਲੀਪ, ਇਹਦੇ 'ਚ ਆਪਾਂ ਨੂੰ ਸੁਪਨੇ ਆਉਂਦੇ ਨੇ, ਕਿਉਂਕਿ ਇਹ ਬਹੁਤ ਡੀਪ ਹੁੰਦੀ ਹੈ ਸਲੀਪ ਜਿਹੜੀ, ਤੇ ਇਹਦੇ 'ਚ ਅੱਖਾਂ ਦੀਆਂ ਮੂਵਮੈਂਟਸ ਵੀ ਹੁੰਦੀਆਂ ਨੇ, ਦਿਮਾਗ ਆਪਣਾ ਚੱਲ ਰਿਹਾ ਹੁੰਦਾ। ਤਾਂ ਜਿਹੜਾ ਇਹਦਾ ਮੇਨ ਕਾਰਨ ਕੀ ਆ, ਜਿਹੜਾ ਜਦੋਂ ਆਪਾਂ ਜਿਹੜਾ ਆਪਣਾ ਸ਼ਿਫਟ ਕਰ ਰਹੇ ਹੁੰਦੇ ਆ ਨਾ ਤੀਜੀ ਤੋਂ ਚੌਥੀ ਸਟੇਜ ਦੇ ਵਿੱਚ, ਉਹਦੇ ਵਿੱਚ ਪੂਰੀ ਤਰ੍ਹਾਂ ਆਪਾਂ ਸਹੀ ਤਰ੍ਹਾਂ ਸ਼ਿਫਟ ਨਹੀਂ ਹੋ ਪਾਉਂਦੇ। ਮਤਲਬ ਆਪਣਾ ਦਿਮਾਗ ਜਿਹੜਾ ਜਾਗ ਪੈਂਦਾ, ਮਸਲ ਬਾਡੀ ਦੇ ਸੁੱਤੇ ਰਹਿ ਜਾਂਦੇ ਨੇ, ਕਿਉਂਕਿ ਕੁਦਰਤ ਵੱਲੋਂ ਆਪਾਂ ਨੂੰ ਇੱਕ ਜਿਹੜਾ ਦਿਮਾਗ ਨੇ ਮੈਕੈਨਿਜ਼ਮ ਦਿੱਤਾ, ਜਦੋਂ ਵੀ ਆਪਾਂ ਨੀਂਦ ਦੇ ਵਿੱਚ ਹੁੰਦੇ ਆ, ਜਿਹੜਾ ਆਪਣਾ ਦਿਮਾਗ ਆ ਸਿਗਨਲ ਭੇਜਦਾ ਬਾਡੀ ਨੂੰ, ਤਾਂ ਕਿ ਆਪਣੇ ਬਾਡੀ ਦੇ ਮਸਲ ਨੇ ਸਾਰੇ ਰਿਲੈਕਸ ਹੋ ਜਾਣ, ਬਿਲਕੁਲ ਢਿੱਲੇ ਪੈ ਜਾਣ। ਮਤਲਬ ਜਿਸ ਤਰ੍ਹਾਂ ਅਧਰੰਗ ਦੇ ਵਿੱਚ ਹੁੰਦਾ, ਏਟੋਨਿਕ ਸਟੇਜ ਹੋ ਜਾਂਦੀ ਆ, ਤਾਂ ਕਿ ਬਾਡੀ ਦੀ ਹਿਲਜੁਲ ਨਾ ਹੋਵੇ ਨੀਂਦ ਦੇ ਵਿੱਚ, ਤੇ ਸੁਪਨੇ ਜਿਹੜੇ ਆਪਾਂ ਨੂੰ ਕੋਈ ਆ ਰਹੇ ਹੁੰਦੇ ਨੇ ਉਹਦੇ 'ਚ ਆਪਾਂ ਕੋਈ ਐਕਸ਼ਨ ਨਾ ਕਰ ਲਈਏ ਕੋਈ, ਨਹੀਂ ਤਾਂ ਫਿਰ ਆਪਣੇ ਕੋਈ ਨਾ ਕੋਈ ਜਿਵੇਂ ਸੁਪਨਾ ਚੱਲ ਰਿਹਾ, ਸੱਟ ਫੇਟ ਵੱਜਣ ਦਾ ਖਤਰਾ। ਪਰ ਆਪਣਾ ਜਿਹੜਾ ਦਿਮਾਗ ਆ ਬਾਡੀ ਨੂੰ ਸੁਨੇਹਾ ਭੇਜ ਦਿੰਦਾ ਤਾਂ ਕਿ ਸਾਰੇ ਮਸਲ ਰਿਲੈਕਸ ਹੋ ਜਾਣ ਤੇ ਆਪਾਂ ਸੌਂ ਸਕੀਏ ਤੇ ਆਪਣੇ ਕੋਈ ਸੱਟ ਨਾ ਵੱਜੇ। ਪਰ ਜਦੋਂ ਇਹਦੇ 'ਚ ਡਿਸਟਰਬੈਂਸ ਹੋ ਜਾਂਦੀ ਹੈ, ਆਪਾਂ ਸਹੀ ਤਰ੍ਹਾਂ ਨਹੀਂ ਫਸ ਜਾਂਦੇ ਹਾਂ ਸਾਈਕਲ ਦੇ ਵਿੱਚ, ਮਤਲਬ ਆਪਣਾ ਦਿਮਾਗ ਜਾਗ ਪੈਂਦਾ ਤੇ ਬਾਡੀ ਸੁੱਤੀ ਰਹਿ ਜਾਂਦੀ ਆ। ਜਦੋਂ ਇਹ ਫੇਜ਼ ਟਰਾਂਸਫਰ ਕਰ ਰਹੇ ਹੁੰਦੇ ਆਪਾਂ ਤੀਜੀ ਤੋਂ ਚੌਥੀ ਦੀ ਨੀਂਦ ਦੇ ਵਿੱਚ, ਉਦੋਂ ਇਹ ਦਿੱਕਤ ਆਉਂਦੀ ਹੈ ਜਿਹੜੀ, ਇਹਨੂੰ ਕੀ ਕਹਿੰਦੇ ਨੇ, ਸਲੀਪ ਪੈਰਾਲਿਸਿਸ, ਜਿਹੜੇ ਕਿ ਸਾਰੀਆਂ ਇਹ ਮਸਾਣੀਆਂ, ਭੂਤ ਪ੍ਰੇਤ ਜਿਹੜੇ ਚਿੰਬੜਨੇ ਇਸ ਸਟੇਜ ਦੇ ਵਿੱਚ ਹੁੰਦੇ ਨੇ। ਤਾਂ ਇਹ ਇਹਦਾ ਮੇਨ ਕਾਰਨ ਆ। ਤਾਂ ਇਹਦੇ ਤੋਂ ਆਪਾਂ ਨੂੰ ਬਚਣ ਦੇ ਲਈ ਕੀ ਕਰਨਾ ਚਾਹੀਦਾ ਤਾਂ ਕਿ ਆਪਾਂ ਨੂੰ ਇਹ ਦਿੱਕਤ ਨਾ ਆਵੇ? ਆਪਾਂ ਨੂੰ ਪੂਰੀ ਨੀਂਦ ਲੈਣੀ ਚਾਹੀਦੀ ਆ 8 ਘੰਟੇ ਦੀ। ਟਾਈਮ ਤੇ ਆਪਾਂ ਨੂੰ ਸੌਂ ਜਾਣਾ ਚਾਹੀਦਾ। ਇਹ ਨਹੀਂ ਕਦੇ 8 ਵਜੇ ਸੌਂਗੇ, ਕਦੇ 10 ਵਜੇ ਸੌਂਗੇ। ਜਿਹੜਾ ਤੁਹਾਡਾ ਸ਼ਡਿਊਲ ਆ ਨਾ ਰੈਗੂਲਰ, ਉਹ ਪ੍ਰੋਪਰ ਮੇਨਟੇਨ ਹੋਣਾ ਚਾਹੀਦਾ ਵੀ ਇੰਨੇ ਵਜੇ ਸੌਣਾ ਰੋਜ਼, ਇੰਨੇ ਵਜੇ ਉੱਠਣਾ, ਤੇ ਪੂਰੀ 8 ਘੰਟੇ ਦੀ ਆਪਾਂ ਸਹੀ ਨੀਂਦ ਲਈਏ। ਰਾਤ ਨੂੰ ਕੋਈ ਇਸ ਤਰ੍ਹਾਂ ਦੀ ਜਿਹੜੀ ਡਿਸਟਰਬੈਂਸ ਆ ਉਹਦੇ ਤੋਂ ਬਚੀਏ, ਤੇ ਜੇ ਕੋਈ ਆਪਾਂ ਨੂੰ ਸਮੱਸਿਆ ਡਿਪਰੈਸ਼ਨ ਦੀ ਜਾਂ ਕੋਈ ਬਾਈਪੋਲਰ ਡਿਸਆਰਡਰ ਆ ਜਾਂ ਇਹ ਕੋਈ ਇਸ ਤਰ੍ਹਾਂ ਦੀ ਮਾਨਸਿਕ ਸਮੱਸਿਆ, ਉਹਦਾ ਇਲਾਜ ਕਰਵਾਈਏ। ਤੇ ਜੇ ਇਸ ਤੋਂ ਬਿਨਾਂ ਕੋਈ ਸਟ੍ਰੈਸ ਚੱਲ ਰਿਹਾ ਲਾਈਫ ਦੇ ਵਿੱਚ ਤਾਂ ਉਹਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰੀਏ। ਮੈਂ ਇਹਦੇ 'ਤੇ ਵੀਡੀਓ ਵੀ ਬਣਾਈ ਹੋਈ ਹੈ, ਤੁਸੀਂ ਮਤਲਬ ਖੁਸ਼ ਕਿਵੇਂ ਰਹਿਣਾ, ਹੈਪੀ ਹਾਰਮੋਨ ਨੂੰ ਕਿਵੇਂ ਵਧਾਉਣਾ ਆਪਣੀ ਬਾਡੀ ਦੇ ਵਿੱਚ, ਤੁਸੀਂ ਉਹ ਵੀ ਦੇਖ ਸਕਦੇ ਹੋ। ਤਾਂ ਜੇ ਇਹ ਤੁਸੀਂ ਸਾਰੇ ਨੁਕਤੇ ਅਪਣਾ ਲਓਗੇ, ਤਾਂ ਉਮੀਦ ਆ ਤੁਹਾਨੂੰ ਕਦੇ ਵੀ ਇਸ ਤਰ੍ਹਾਂ ਦੀ ਕੋਈ ਭੂਤ ਪ੍ਰੇਤ ਜਾਂ ਮਸਾਣੀ ਕਦੇ ਨਹੀਂ ਚਿੰਬੜੂਗੀ। ਤੇ ਜੇ ਫੇਰ ਵੀ ਕੋਈ ਤੁਹਾਨੂੰ ਦਿੱਕਤ ਆ ਰਹੀ ਆ, ਤਾਂ ਤੁਸੀਂ ਮਨੋਵਿਗਿਆਨਿਕ ਜਿਹੜੇ ਡਾਕਟਰ ਹੁੰਦੇ ਨੇ, ਸਾਈਕੋਲੋਜਿਸਟ, ਤਾਂ ਤੁਸੀਂ ਉਹਨਾਂ ਨੂੰ ਇੱਕ ਵਾਰੀ ਕੰਸਲਟ ਕਰ ਸਕਦੇ ਹੋ, ਤਾਂ ਉਹ ਤੁਹਾਡੀ ਸਮੱਸਿਆ ਦਾ ਹਿਪਨੋਥੈਰੇਪੀ ਦੇ ਨਾਲ ਬਿਲਕੁਲ ਹੱਲ ਕਰ ਦੇਣਗੇ। ਤਾਂ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਊਗੀ। ਜੇ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸਾਂਝੀ ਕਰੋ। ਧੰਨਵਾਦ।